NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਸ਼੍ਰੀ ਰਾਮ। 6 ਤਰੀਕ ਨੂੰ, 6 ਅਪ੍ਰੈਲ ਨੂੰ, ਦਿਨ ਐਤਵਾਰ ਨੂੰ ਰਾਮਨੌਮੀ ਦਾ ਉਤਸਵ ਆ ਰਿਹਾ। ਉਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਜਾਵੇਗੀ, ਜਿਹੜੀ ਕਿ 5 ਅਪ੍ਰੈਲ ਦਿਨ ਸ਼ਨੀਵਾਰ ਸਵੇਰੇ 10 ਵਜੇ ਪੁਰਾਣੀ ਦਾਣਾ ਮੰਡੀ ਤੋਂ ਚੱਲੇਗੀ ਔਰ ਮੁੱਖ ਮੁੱਖ ਬਾਜ਼ਾਰਾਂ 'ਚ ਹੋ ਕੇ ਵਾਪਸ ਆਏਗੀ। ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣ ਲਈ ਮੈਂ ਸਾਰੇ ਨਵਾਂਸ਼ਹਿਰ ਦੀਆਂ ਧਾਰਮਿਕ ਕਮੇਟੀਆਂ, ਸਾਰੀਆਂ ਮੰਦਰ ਕਮੇਟੀਆਂ ਔਰ ਸਾਰੇ ਨਵਾਂਸ਼ਹਿਰ ਨਿਵਾਸੀਆਂ ਨੂੰ ਨਿਮੰਤਰਣ ਦਿੰਦਾ ਕਿ ਇਸ ਸ਼ੋਭਾ ਯਾਤਰਾ 'ਚ ਹੁੰਮ ਹੁਮਾ ਕੇ ਸ਼ਾਮਲ ਹੋ ਔਰ ਪ੍ਰਭੂ ਦਾ ਆਸ਼ੀਰਵਾਦ ਗ੍ਰਹਿਣ ਕਰੋ। ਸ਼ੋਭਾ ਯਾਤਰਾ ਤੋਂ ਪਹਿਲਾਂ ਦੋ ਪ੍ਰਭਾਤ ਫੇਰੀਆਂ ਕੱਢੀਆਂ ਜਾਣਗੀਆਂ। 3 ਤਰੀਕ ਨੂੰ, 3 ਅਪ੍ਰੈਲ ਨੂੰ ਨੈਣਾ ਦੇਵੀ ਮੰਦਿਰ ਤੋਂ ਪ੍ਰਭਾਤ ਫੇਰੀ ਸ਼ੁਰੂ ਹੋਏਗੀ, ਜਿਹੜੀ ਕਿ ਸਵੇਰੇ 5 ਵਜੇ ਚੱਲੇਗੀ। ਔਰ ਦੂਸਰੀ ਪ੍ਰਭਾਤ ਫੇਰੀ 4 ਤਰੀਕ ਨੂੰ ਘਾਹ ਮੰਡੀ ਮੰਦਿਰ ਤੋਂ ਸ਼ਿਵਾਲਾ ਜੈਦਲ ਟਰਸਟ ਵੱਲੋਂ ਕੱਢੀ ਜਾਵੇਗੀ। ਔਰ ਉਹਨਾਂ ਪ੍ਰਭਾਤ ਫੇਰੀਆਂ 'ਚ ਵੀ ਮੈਂ ਨਿਮੰਤਰਣ ਕਰਦਾ, ਸਾਰੇ ਪ੍ਰਭੂ ਪ੍ਰੇਮੀ ਸੱਜਣ ਉਹ 'ਚ ਸ਼ਾਮਲ ਹੋਣ ਔਰ ਪ੍ਰਭੂ ਦਾ ਆਸ਼ੀਰਵਾਦ ਗ੍ਰਹਿਣ ਕਰਨ। ਜੈ ਸ਼੍ਰੀ ਰਾਮ।
ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਪਹੁੰਚੇ ਅੱਜ ਦਿਓਟ ਸਿੱਧ ਗੁਫਾ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ, ਜਿੱਥੇ ਚੇਤ ਮਹੀਨੇ ਦਾ ਮੇਲਾ ਸ਼ੁਰੂ ਹੋ ਰਿਹਾ ਹੈ। ਇਸ ਦੇ ਸੰਬੰਧੀ ਤਿਆਰੀਆਂ ਚੱਲ ਰਹੀਆਂ ਨੇ, ਤੁਹਾਨੂੰ ਦਿਖਾ ਦਈਏ ਅਸੀਂ।
भाई, दर्शन करने वाले इस तरफ से आओ, माथा टेकने वाले इस तरफ से आए, इधर से, इधर से आ जाओ ना, ये रास्ता, इस तरफ से जाओ।
ਤੁਸੀਂ ਦੇਖ ਰਹੇ ਹੋ ਦਿਓਟ ਸਿੱਧ ਗੁਫਾ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ, ਜਿੱਥੇ ਕਿ 13 ਮਾਰਚ ਤੋਂ ਜਿਹੜਾ ਸਾਲਾਨਾ ਮੇਲਾ ਸ਼ੁਰੂ ਹੋ ਰਿਹਾ ਹੈ, ਜਿੱਥੇ ਲੱਖਾਂ ਦੇ ਹਿਸਾਬ ਨਾਲ ਸੰਗਤਾਂ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ।
जी सर। हाँ, मेलों का जो अभी अरेंजमेंट है हमारा, खासकर साफ सफाई और श्रद्धालुओं के रहने के लिए और खाने पीने के लिए, उनकी हेल्थ के लिए बहुत अच्छा हमारे यंग ऑफिसर्स हैं जो कि इस चीज को देख रहे हैं। हमारे माननीय ईओ साहब चंदेल जी, साथ में एसडीएम साहब जो है, इनका देख रेख में हर एक काम बहुत बढ़िया चल रहा है। हम लोग ट्रस्टी हैं यहाँ के, हम भी आते हैं, देखते हैं, जो भी चीज हमें लगती है कि यहाँ पे ये सुधार होना चाहिए तो हम इनको बताते हैं और अकॉर्डिंगली उसके ऊपर उसी टाइम काम होता है और ढंग से जो है उस चीज को ये लोग मेंटेन करते हैं और टाइम टू टाइम उसमें सुधार लाने की कोशिश करते हैं। ऐसा होता है कि अभी आज जो है 10 आदमी आए तो उनमें से जो है ना किसी आदमी को क्या प्रॉब्लम है, किसी को क्या प्रॉब्लम है, उस चीज को देख करके उसको यूटिलाइज करने की कोशिश की जाती है और अच्छा देने की कोशिश की जाती है। धन्यवाद।
ਬਹਾਦਰ ਚੰਦ ਅਰੋੜਾ, ਸਮਾਜ ਸੇਵਕ, ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦਾ। ਮੈਂ ਇੱਕ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਮੇਰੇ ਨਵੇਂ ਸ਼ਹਿਰ ਦੀ ਜੋ ਹਾਲਾਤ ਹੈ, ਬਹੁਤ ਨਾਜ਼ੁਕ ਦੌਰ ਤੇ ਗੁਜ਼ਰ ਰਹੇ ਹੈ। ਅੱਜ ਤੋਂ ਰੇਲਵਾ ਰੋਡ, ਇਹ ਸਰ ਜਿੰਨੇ ਵੀ ਸਲੋ ਰੋਡ, ਕਲਾਮ ਰੋਡ, ਸਾਰੇ ਪਿੰਡਾਂ ਦਾ ਜੋ ਆਵਾਜਾਈ ਸੜਕਾਂ ਜਿਹੜੀਆਂ ਬੜੀਆਂ ਟੁੱਟੀਆਂ ਹੋਈਆਂ ਔਰ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਔਰ ਕੋਈ ਚੋਟ ਖਾ ਕੇ ਆਪਣੇ ਘਰ ਜਾਂਦਾ ਹੈ। ਔਰ ਦੂਸਰੀ ਬੇਨਤੀ ਇਹ ਹੈ ਕਿ ਅੱਜ ਸ਼ਹਿਰ ਦੇ ਵਿੱਚ ਗਲੀ ਗਲੀ 'ਚ ਕੂੜੇ ਦੇ ਢੇਰ ਲੱਗੇ ਹੋਏ ਆ ਔਰ ਇੰਨੀ ਬਦਬੂ ਆ ਰਹੀ ਆ ਕਿ ਲੋਕਾਂ ਦਾ, ਮੇਰੇ ਘਾਹ ਮੰਡੀ ਦੇ ਜਿਹੜੇ ਚੌਂਕ 'ਚ ਦੁਕਾਨਦਾਰ, ਛੋਟੇ ਛੋਟੇ ਦੁਕਾਨਦਾਰ ਨੇ, ਉਹ ਦਰਵਾਜ਼ੇ ਬੰਦ ਕਰਕੇ ਅੰਦਰ ਬੈਠੇ ਨੇ, ਗਾਹਕ ਨਹੀਂ ਆਉਂਦਾ, ਇੰਨੀ ਬਦਬੂ ਆਉਂਦੀ ਆ। ਔਰ ਸ਼ਾਮ ਨੂੰ ਜੋ ਪੰਜ ਸੱਤ ਰੇਹੜੀਆਂ ਲੱਗਦੀਆਂ ਸੀ, ਉਸ ਵੇਲੇ ਕੋਈ ਧੂਪ ਜਲਾਉਂਦਾ ਸੀ, ਕੋਈ ਅਗਰਬੱਤੀ ਜਲਾਉਂਦਾ ਸੀਗਾ। ਹਾਂਜੀ, ਉਹ ਉਸ ਘਾਹ ਮੰਡੀ ਚੌਂਕ ਦੇ ਵਿੱਚੋਂ ਬੜੀ ਮਹਿਕ ਆਉਂਦੀ ਸੀ, ਅੱਜ ਬਦਬੂ ਆ ਰਹੀ ਆ। ਔਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜੋ ਵੀ ਕਰਮਚਾਰੀ ਅੱਜ ਉਹ ਹੜਤਾਲ ਤੇ ਬੈਠੇ ਆ, ਉਹਨਾਂ ਦੀ ਜੋ ਵੀ ਜਾਇਜ਼ ਮੰਗਾਂ ਹੈਗੀਆਂ, ਉਹ ਉਹਨਾਂ ਨੂੰ ਮੰਨ ਕੇ ਔਰ ਉਹਨਾਂ ਦਾ ਮਸਲਾ ਜਿਹੜਾ ਹੈ ਹੱਲ ਕੀਤਾ ਜਾਵੇ। ਔਰ ਸ਼ਹਿਰ ਦੇ ਵਿੱਚ ਜੋ ਹੈ, ਜੋ ਗੰਦਗੀ ਦੇ ਢੇਰ ਹੈ, ਜੋ ਸੜਕਾਂ ਟੁੱਟੀਆਂ ਪੜੀਆਂ ਹੈ, ਉਹਦੇ ਵੱਲ ਆਪ ਜ਼ਰੂਰ ਧਿਆਨ ਦੇਣਾ। ਔਰ ਮੈਂ ਆਪਣੇ ਲਲਿਤ ਮੋਹਨ ਪਾਠਕ, ਮੈਂ ਆਪਣੇ ਛੋਟੇ ਵੀਰ ਜੀ ਮੋਹਰੇ ਵੀ ਇੱਕ ਬੇਨਤੀ ਕਰਨਾ ਚਾਹਨਾ। ललित जी, आप आप पार्टी के Nawanshahar हलके के आप हलका इंचार्ज है, आपने भी जो काम देख रहे हैं सब कुछ भी, कैसे Nawanshahar के हालात बिगड़ रहे हैं। इसलिए ਮੈਂ ਆਪਣੇ ਛੋਟੇ ਵੀਰ ਬੱਲੂ ਵੀਰ ਜੀ ਮੋਹਰੇ ਬੇਨਤੀ ਕਰਦਾ ਕਿ ਤੁਸੀਂ ਵੀ ਇਸ ਵੱਲ ਧਿਆਨ ਦਿਓ ਤਾਂ ਕਿ Nawanshahar ਜਿਹੜਾ ਆ, ਉਹ Nawanshahar ਹੀ ਬਣੇ, ਤਾਂ ਕਿ ਬਦਬੂ ਔਰ ਗੰਦਗੀ ਵਾਲਾ Nawanshahar ਨਾ ਬਣੇ। ਇਸ ਕਰਕੇ ਮੈਂ ਆਪਣੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ, ਪ੍ਰਸ਼ਾਸਨ ਜਿਹੜਾ ਹੈ, ਡੀਸੀ ਸਾਹਿਬ ਜਿਹੜੇ ਹੈਗੇ ਆ, ਉਹ ਇੱਕ ਪੰਜਾਬ ਸਰਕਾਰ ਦੇ ਛੋਟੀ ਸਰਕਾਰ ਹੁੰਦੀ ਆ, ਲੇਕਿਨ ਮੈਂ ਡੀਸੀ ਸਾਹਿਬ ਅੱਗੇ ਵੀ, ਪ੍ਰਸ਼ਾਸਨ ਅੱਗੇ ਵੀ ਇਹ ਬੇਨਤੀ ਕਰਦਾ ਕਿ Nawanshahar ਨੂੰ ਜੋ ਵੀ ਹੈ, ਇਹਨੂੰ ਸੁੰਦਰ ਬਣਾਇਆ ਜਾਵੇ ਔਰ ਜੋ ਵੀ ਮੇਰੇ ਕਰਮਚਾਰੀਆਂ ਦੀਆਂ ਡਿਮਾਂਡਾਂ ਹੈਗੀਆਂ ਆ, ਜੋ ਉਹਨਾਂ ਦੀਆਂ ਮੰਗਾਂ ਆ, ਉਹ ਜਾਇਜ਼ ਮੰਗਾਂ ਕਰਕੇ ਉਹਨਾਂ ਦਾ ਕੋਈ ਹੱਲ ਕੀਤਾ ਜਾਵੇ। ਇੰਨਾ ਹੀ ਕਹਿੰਦਾ ਹੋਇਆ, ਜੈ ਹਿੰਦ, ਜੈ ਭਾਰਤ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਹਾਏ ਹਾਏ!
ਹਾਏ ਸਿਆਪਾ, ਹਾਏ ਹਾਏ! ਸਿਆਪਾ, ਹਾਏ ਹਾਏ!
ਹੁਣ ਕਰੋ ਹੋਰ ਅੜੀਏ।
ਹੁਣ ਇੰਨਾ ਕੁ ਕਰਨਾ ਸੀ, ਉਹ ਜਾ ਰਹੇ ਚੰਡੀਗੜ੍ਹ ਚੌਂਕ ਕਰਾਂਗੇ।
ਆਪਣੇ ਵਾਸਤੇ ਵੀ ਇਕੱਠੇ ਹੋਏ ਹਾਂ। ਠੀਕ ਹੈ ਜੀ, ਇਸ ਕਰਕੇ ਆਪਾਂ ਹੁਣ ਬੜੇ ਅੱਛੇ ਚੰਡੀਗੜ੍ਹ ਚੌਂਕ ਜਾ ਕੇ, ਚੰਡੀਗੜ੍ਹ ਚੌਂਕ ਤੋਂ ਹੁੰਦੇ ਹੋਏ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ। ਠੀਕ ਹੈ ਜੀ, ਕਿਸੇ ਤਰ੍ਹਾਂ ਨਹੀਂ, ਬੜੇ ਤਰੀਕੇ ਨਾਲ ਤੁਰਨਾ ਸਾਰਿਆਂ ਨੇ। ਇੱਥੇ ਲਾਈਨ ਬਣਾ ਕੇ ਤੁਰਾਂਗੇ ਆਪਾਂ ਤੇ ਬੜੇ ਅੱਛੇ ਤਰੀਕੇ ਨਾਲ ਤੁਰਨਾ, ਕਿਉਂਕਿ ਆਪਣਾ ਸੰਘਰਸ਼
ਅਸੀਂ ਸਮੂਹ ਨਰੇਗਾ ਕਰਮਚਾਰੀ Nawanshahar ਦੇ ਸਾਰੇ ਮੁਲਾਜ਼ਮ ਹੈ ਤੇ ਵੱਖ-ਵੱਖ ਪਿੰਡਾਂ ਤੋਂ ਇੱਥੇ ਲੇਬਰ ਵੀ ਸਾਰੀ ਇਕੱਠੀ ਹੋਈ ਹੈ। ਸਾਡਾ ਮਸਲਾ ਇਹ ਹੈ ਕਿ ਅਸੀਂ ਬੜੇ ਲੰਬੇ ਸਮੇਂ ਤੋਂ, ਤਕਰੀਬਨ 16-17 ਤੋਂ ਇਸ ਫੀਲਡ ਵਿੱਚ ਕੰਮ ਕਰ ਰਹੇ ਹਾਂ, ਭਾਵ ਕਿ ਮਨਰੇਗਾ ਦੇ ਵਿੱਚ ਕੰਮ ਕਰ ਰਹੇ ਹਾਂ। ਅਸੀਂ ਸਾਰੇ ਮੁਲਾਜ਼ਮ ਹੈ, ਤਕਰੀਬਨ ਜ਼ਿਲ੍ਹੇ ਦਾ 64 ਤੋਂ 65 ਮੁਲਾਜ਼ਮ ਹੈ ਜਿਹੜੇ ਕਿ ਇਸ ਮੁਕਾਮ ਦੇ ਉੱਤੇ ਬੈਠੇ ਆ ਕਿ ਉਹਨਾਂ ਨੂੰ ਜਦੋਂ ਸਰਕਾਰ ਇਹ ਆਈ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਆਉਣ ਸਾਰ ਹੀ ਤੁਹਾਨੂੰ ਪਹਿਲਾਂ ਪੱਕੇ ਕਰਾਂਗੇ। ਨੰਬਰ 1 ਤਾਂ ਆਪਣੇ ਇਸ ਵਾਅਦੇ ਤੋਂ ਮੁੱਕਰੀ ਹੈ। ਨੰਬਰ 2 ਤੇ ਜਿੰਨੇ ਵੀ ਸਾਡੇ ਨਾਲ ਕੰਮ ਕਰਦੇ ਨੇ, ਸਾਡਾ ਜਿਹੜਾ ਮੁੱਢ ਵਾ, ਇਹ ਪਿੰਡਾਂ ਦੀ ਲੇਬਰ ਹੈ, ਇਹਨਾਂ ਦੇ ਪਿਛਲੇ ਮਤਲਬ 12ਵੇਂ ਮਹੀਨੇ ਤੋਂ ਲੈ ਕੇ ਹੁਣ ਤੱਕ ਦਾ ਕਿਸੇ ਦਾ ਕੋਈ ਪੈਸਾ ਨਹੀਂ ਪਿਆ। ਇਸ ਕਰਕੇ ਵੀ ਇਹ ਵੀ ਕੰਮਾਂ ਦੇ ਉੱਤੇ ਜਾਂਦੇ ਆ, ਪਰ ਜਿਹੜੇ ਬੰਦੇ ਗਰਾਊਂਡ ਲੈਵਲ ਨਾਲ ਜੁੜੇ ਆ, ਉਹ ਜੋ ਕਮਾਉਂਦੇ ਉਹੀ ਖਾਂਦੇ ਆ। ਅਸੀਂ ਇਹ ਮੰਗ ਕਰਦੇ ਆ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਇਹਨਾਂ ਦੇ ਇੰਨੇ ਚਿਰ ਦੇ ਪੈਸੇ ਰੁਕੇ ਹੋਏ ਆ, ਉਹ ਪੈਸੇ ਰਿਲੀਜ਼ ਹੋਣੇ ਚਾਹੀਦੇ ਆ। ਪਲੱਸ ਜਿਹੜੇ ਸਾਡੇ ਮੁਲਾਜ਼ਮ ਹੈ, ਉਹਨਾਂ ਦੀਆਂ ਵੀ 3-3 ਮਹੀਨੇ ਤੋਂ ਤਨਖਾਹਾਂ ਵੀ ਰੁਕੀਆਂ ਆ, ਉਹ ਵੀ ਅਸੀਂ ਵੀ ਇਹਨਾਂ ਦੇ ਨਾਲ ਹੀ ਆ, ਉਹ ਤਨਖਾਹਾਂ ਜਾਰੀ ਕੀਤੀ ਜਾਣ। ਭਾਵ ਕਿ ਜਿਹੜੇ 16-17 ਸਾਲ ਤੋਂ ਇਸ ਲਹਿਰ ਨਾਲ ਜੁੜੇ ਹੋਏ ਆ, ਮਨਰੇਗਾ ਲਹਿਰ ਨਾਲ ਜੁੜੇ ਹੋਏ ਮਨਰੇਗਾ ਕਰਮਚਾਰੀ ਨੇ, ਉਹਨਾਂ ਨੂੰ ਪੱਕੇ ਕੀਤਾ ਜਾਵੇ। ਕਿਉਂਕਿ ਸਰਕਾਰ ਵਾਅਦੇ ਕਰੀ ਜਾਂਦੀ ਆ ਵੀ ਅਸੀਂ ਇੰਨੇ ਮੁਲਾਜ਼ਮ ਪੱਕੇ ਕਰ ਦਿੱਤੇ, ਅਸੀਂ ਉਹ ਕਰ ਦਿੱਤੇ, ਅਸੀਂ ਆਹ ਕਰ ਦਿੱਤਾ, ਪਰ ਸਰਕਾਰ ਨਿਰੀ ਝੂਠੀ ਹੈ। ਇਹਨਾਂ ਨੇ ਕੋਈ ਵੀ ਇੱਕ ਵੀ ਵਾਅਦਾ ਆਪਣਾ ਹਾਲੇ ਤੱਕ ਪੂਰਾ ਨਹੀਂ ਕੀਤਾ। ਸੋ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਸਾਡੇ ਜਿੰਨੇ ਵੀ ਨਰੇਗਾ ਕਰਮਚਾਰੀ, ਉਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਜਿੰਨੇ ਵੀ ਸਾਡੇ ਨਰੇਗਾ ਦੇ ਵਰਕਰ ਹੈ ਜਿਹੜੇ, ਉਹਨਾਂ ਦੇ ਪੈਸੇ ਰੁਕੇ ਹੋਏ ਆ, ਕਿਉਂਕਿ ਇਹਨਾਂ ਦੇ ਬੱਚੇ ਪੜ੍ਹਦੇ ਆ, ਬੱਚਿਆਂ ਨੂੰ ਰੋਟੀ ਵੀ ਦੇਣੀ ਆ, ਸਾਰਾ ਕੁਝ ਇਹਨੇ ਆਪਣੇ ਘਰਾਂ ਦਾ ਅਰੇਂਜਮੈਂਟ ਕਰਨਾ ਹੈ। ਪਰ ਜੇਕਰ ਉਹ ਇਹਨਾਂ ਕੋਲ ਪੈਸੇ ਨਾ ਹੀ ਹੋਣਗੇ ਤਾਂ ਉਹ ਅਰੇਂਜਮੈਂਟ ਕਿੱਥੋਂ ਕਰਨਗੇ? ਅਸੀਂ ਸਰਕਾਰ ਅੱਗੇ ਇਹ ਦਰਖਾਸਤ ਕਰਾਂਗੇ ਕਿ ਇਹਨਾਂ ਦੇ ਪੈਸੇ ਵੀ ਰਿਲੀਜ਼ ਕੀਤੇ ਜਾਣ, ਸਾਡੀਆਂ ਬਣਦੀਆਂ ਤਨਖਾਹਾਂ ਦਿੱਤੀਆਂ ਜਾਣ ਤੇ ਜਿੰਨੇ ਵੀ ਨਰੇਗਾ ਕਰਮਚਾਰੀ ਉਹਨਾਂ ਨੂੰ ਪੱਕੇ ਕੀਤਾ ਜਾਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿੰਨੇ ਵੀ ਸਾਡੇ ਜ਼ਿਲ੍ਹਾ ਨਵਾਂਸ਼ਹਿਰ ਤੋਂ ਇੱਥੇ ਵਰਕਰ ਪਹੁੰਚੇ ਆ, ਮਨਰੇਗਾ ਵਰਕਰ ਯੂਨੀਅਨ ਦੇ ਔਰ ਬੀਡੀਪੀਓ ਦਫ਼ਤਰਾਂ ਤੋਂ ਸਾਡੇ ਕੋਲ ਜਿੰਨੇ ਵੀ ਕਰਮਚਾਰੀ ਪਹੁੰਚੇ ਆ, ਮੁਲਾਜ਼ਮ ਆਏ ਆ, ਸਾਰਿਆਂ ਨੂੰ ਅੱਜ ਤੁਹਾਡੇ ਛੋਟੇ ਵੀਰ ਸਰਜੀਤ ਮਲਪ੍ਰੀਤ ਜ਼ਿਲ੍ਹਾ ਪ੍ਰਧਾਨ ਵੱਲੋਂ ਸਾਰਿਆਂ ਨੂੰ ਜੀ ਆਇਆਂ ਔਰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਨੂੰ, ਉਹਨਾਂ ਦੇ ਕੰਨਾਂ ਤੇ ਜਿਹੜੀ ਜੂੰ ਸਰਕ ਰਹੀ ਆ ਔਰ ਕੰਨ ਬੰਦ ਹੋਏ ਆ, ਉਹਨਾਂ ਦੇ ਕੰਨ ਖੋਲ੍ਹਣੇ ਚਾਹੁੰਦਾ। ਇੱਕ ਜ਼ਿਲ੍ਹਾ ਪ੍ਰਧਾਨ ਤੌਰ ਤੇ ਮੈਂ ਗੱਲ ਕਰ ਰਿਹਾ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਆਲ ਵਰਲਡ ਦੇ ਵਿੱਚ ਹੀ ਜਿਹੜੀਆਂ ਅੱਜ ਸਾਡਾ ਇੱਕ ਮਾੜਾ ਜਿਹਾ ਅਸੀਂ ਸ਼ੋਸ਼ਾ ਛੱਡਿਆ ਹਜੇ। ਇਹਨਾਂ ਮਨਰੇਗਾ ਵਰਕਰ ਨੇ ਪਿੰਡਾਂ ਦੇ ਵਿੱਚ ਕੰਮ ਕੀਤਾ, ਨਾਲੀਆਂ ਦੇ ਵਿੱਚੋਂ ਗੰਦ ਚੱਕਦੀਆਂ ਬੀਬੀਆਂ ਸਾਡੀਆਂ ਭੈਣਾਂ, ਲੋਕ ਟਿੱਚਰਾਂ ਕਰਦੇ, ਮਜ਼ਾਕ ਕਰਦੇ ਆ। ਜਦੋਂ ਪਿੰਡਾਂ ਦੇ ਵਿੱਚ ਕੰਮ ਕਰਦੇ ਆ ਔਰ ਇਹਨਾਂ ਨੂੰ ਲੋਕ ਕਹਿੰਦੇ ਆ ਇਹ ਵਿਹਲੇ ਬੈਠ ਕੇ ਆਪਣਾ ਗੁਜ਼ਾਰਾ ਕਰਦੇ ਆ, ਵਿਹਲੇ ਬੈਠੇ ਦਿਹਾੜੀਆਂ ਪਾਈ ਜਾਂਦੇ ਆ। ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਸਾਰੀ ਸਰਕਾਰ ਨੂੰ ਪਤਾ ਹੋਣਾ ਚਾਹੀਦਾ, ਜਦੋਂ ਵੋਟਾਂ ਆਉਂਦੀਆਂ, ਜਦੋਂ ਤੁਸੀਂ ਐਮਪੀ ਬਣਦੇ, ਐਮਐਲਏ ਬਣਦੇ ਆ, ਉਦੋਂ ਤੁਹਾਨੂੰ ਇਹ ਲੇਬਰਾਂ ਨਹੀਂ ਦਿਸਦੀਆਂ, ਉਦੋਂ ਵਿਹਲੀਆਂ ਬੈਠੀਆਂ ਵੋਟਾਂ ਤੁਹਾਨੂੰ ਪਾ ਰਹੀਆਂ। ਮੈਂ ਸਰਕਾਰ ਤੋਂ ਮੰਗ ਕਰਨੀ ਚਾਹੁੰਦਾ ਪੂਰੇ ਪੰਜਾਬ ਦੇ ਵਿੱਚ, ਅਦਰਵਾਈਜ਼ ਇਹਨਾਂ ਦੀਆਂ ਪੇਮੈਂਟਾਂ ਜਿਸ ਤਰ੍ਹਾਂ ਅੱਜ ਸਾਡਾ ਮਸਟਰੋਲ ਖਤਮ ਹੁੰਦਾ, ਹਫ਼ਤੇ ਬਾਅਦ ਖਤਮ ਹੁੰਦਾ, ਉਦੋਂ 5 ਦਿਨ ਬਾਅਦ ਇਹਨਾਂ ਦੀ ਪੇਮੈਂਟ ਇਹਨਾਂ ਖਾਤੇ ਵਿੱਚ ਆਨਲਾਈਨ ਹੋਣੀ ਚਾਹੀਦੀ ਆ। ਅਦਰਵਾਈਜ਼ ਇਹ ਪੇਮੈਂਟਾਂ ਸਾਡੀਆਂ ਸ਼ਰਤਾਂ ਔਰ ਜਿਹੜੇ ਸਾਡੇ ਮਨਰੇਗਾ ਮੁਲਾਜ਼ਮ ਆ, ਜਿਹੜੇ ਏਪੀਓ ਸਾਹਿਬ ਆ, ਸਾਡੇ ਜੀਆਰ ਜਿੰਨੇ ਵੀ ਆ ਔਰ ਜਿੰਨੇ ਵੀ ਸਾਡੇ ਜੇਈ ਸਾਹਿਬ ਆ, ਇਹਨਾਂ ਦਾ ਜਿਹੜਾ ਕੰਮ ਆ, ਸਰਕਾਰੀ ਮੁਲਾਜ਼ਮਾਂ ਨਾਲੋਂ ਜ਼ਿਆਦਾ ਇਹਨਾਂ ਦਾ ਕੰਮ ਕੀਤਾ ਜਾਂਦਾ ਪਿੰਡਾਂ ਦੇ ਵਿੱਚ। ਮੈਂ ਅੱਖੀਂ ਦੇਖਦਾ, ਗੱਡੀਆਂ ਦੇ ਵਿੱਚ ਜਾਂਦੇ ਆ, ਕੋਲੋਂ ਤੇਲ ਫੂਕਦੇ ਆ। ਇਹਨਾਂ ਮੁਲਾਜ਼ਮਾਂ ਨੂੰ ਮੌਕੇ ਨਾਲ ਤਨਖਾਹ ਨਹੀਂ ਮਿਲ ਰਹੀ, ਇਹਨਾਂ ਮੁਲਾਜ਼ਮਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ। 18 ਸਾਲ ਤੋਂ ਮੈਂ ਦੇਖ ਰਿਹਾ, 10 ਸਾਲ ਤੋਂ ਮੈਂ ਪੰਜਾਬ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਬਣਿਆ ਫਿਰਦਾ, ਇਹਨਾਂ ਦੀ ਕੋਈ ਵੀ ਮੰਗਾਂ ਸਰਕਾਰ ਪੂਰੀਆਂ ਨਹੀਂ ਕਰ ਰਹੀ। ਇਹ ਸਰਕਾਰਾਂ ਨੇ ਬੀਬੀਆਂ ਦੇ ਖਾਤੇ ਵਿੱਚ ਕਿਹਾ ਸੀ ਕਿ ਅਸੀਂ ਜਿੰਨੀਆਂ ਮਨਰੇਗਾ ਬੀਬੀਆਂ ਆ, ਜਿਨ੍ਹਾਂ ਨੀਲੇ ਕਾਰਡ ਬਣੇ, ਉਹਨਾਂ ਦੇ ਖਾਤਿਆਂ ਵਿੱਚ ਇਹ 11-1100 ਰੁਪਈਆ ਪਾਇਆ ਜਾਵੇਗਾ। ਕਿਸੇ ਦੇ ਖਾਤੇ ਵਿੱਚ ਪੈਸੇ ਆਏ ਆ? ਕਿਸੇ ਨੂੰ ਤੁਹਾਨੂੰ ਚੁੱਲ੍ਹਾ ਰਸੋਈ ਮਿਲਿਆ? ਇਸ ਕਰਕੇ ਸਰਕਾਰ ਦੇ ਜਿਹੜੀ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਸਰਕਾਰ ਨੇ ਸੋਚਿਆ ਇਹ ਬੋਲਦੇ ਆ, ਬੋਲ ਕੇ ਚਲੇ ਜਾਂਦੇ ਆ। ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ, ਅਦਰਵਾਈਜ਼ ਸਾਡੀ ਅੱਜ ਦੀ ਇਹ ਮੰਗ ਜਿਹੜੀ ਚੱਲ ਰਹੀ ਆ, ਜੇ ਸਾਡੀ ਇਹ ਸੰਘਰਸ਼ ਸਾਡਾ ਅੱਜ ਜਿਹੜਾ ਸ਼ੁਰੂ ਕੀਤਾ ਸੀ, ਜੇ ਇਹਨਾਂ ਮੁਲਾਜ਼ਮਾਂ ਨੂੰ ਸਾਡੇ ਦਫ਼ਤਰਾਂ ਵਾਲਿਆਂ ਨੇ ਪੱਕੇ ਨਹੀਂ ਕੀਤਾ, ਜਿਹਨੇ ਪੇਮੈਂਟ ਇਸ ਹਫ਼ਤੇ ਦੇ ਵਿੱਚ ਨਹੀਂ ਪਾਈਆਂ ਗਈਆਂ, ਇਸ ਤੋਂ ਬਾਅਦ ਸਾਡਾ ਤਿੱਖਾ ਸੰਘਰਸ਼ ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ ਵਿੱਚ ਕੀਤਾ ਜਾਏਗਾ। ਜੋ ਬੋਲੇ ਸੋ ਨਿਹਾਲ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਰੇਗਾ ਵਰਕਰ ਜਿੰਨੇ ਵੀ ਦਫ਼ਤਰਾਂ ਦੇ ਪੱਕੇ ਕੀਤੇ ਜਾਣ, ਪੱਕੇ ਕੀਤੇ ਜਾਣ, ਪੱਕੇ ਕੀਤੇ ਜਾਣ, ਪੱਕੇ ਕੀਤੇ ਜਾਣ। ਮਨਰੇਗਾ ਵਰਕਰ ਜਿੰਨੇ ਦਫ਼ਤਰਾਂ ਦੇ ਮੁਲਾਜ਼ਮ ਆ, ਜਿੰਨੇ ਬਲਾਕਾਂ ਦੇ ਮੁਲਾਜ਼ਮ, ਜ਼ਿਲ੍ਹੇ ਦੇ ਮੁਲਾਜ਼ਮ ਪੱਕੇ ਕੀਤੇ ਜਾਣ, ਪੱਕੇ ਕੀਤੇ ਜਾਣ, ਪੱਕੇ ਕੀਤੇ ਜਾਣ। ਜੋ ਬੋਲੇ।
ਮੈਂ ਲਵੀਨਾ ਹਿਆਲਾ ਤੋਂ। ਮੈਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹਨੀ ਆ ਵੀ ਤੁਸੀਂ ਮੁੱਖ ਮੰਤਰੀ ਬਣੇ ਆ, ਪਹਿਲੀ ਗੱਲ ਤੁਹਾਨੂੰ ਸਤਿ ਸ੍ਰੀ ਅਕਾਲ। ਤੁਸੀਂ ਗਰੀਬਾਂ ਦਾ ਵੀ ਕੁਛ ਖਿਆਲ ਕਰ ਲਓ। ਬਾਕੀ ਤਾਂ ਲੋਕਾਂ ਨੂੰ ਤੁਸੀਂ ਘਰ ਬੈਠੇ ਜੀ ਬਾਹਰੋਂ ਆਏ, ਅਸੀਂ ਕੋਈ ਨੌਕਰੀ ਤੇ ਰੱਖ ਲਏ, ਸਾਨੂੰ ਨਹੀਂ ਪਤਾ ਕਿਹੜੇ ਰੱਖੇ ਆ। ਆ ਗਰੀਬਾਂ ਬਾਰੇ ਕਦੀ ਕੁਛ ਸੋਚਿਆ? ਇਹਨਾਂ ਦੀ ਦਿਹਾੜੀ ਵਧਾਈ? ਜੇ 100 ਦਿਨ ਵੀ ਦਿੱਤਾ ਹੈ, ਦੱਸੋ ਵੀ ਕਿਹਦਾ ਦਿਨ 100 ਪੂਰਾ ਹੋਇਆ? ਕੀ ਸਾਨੂੰ ਸਹੂਲਤ ਦਿੰਦੇ ਆ? ਸਾਡੀ ਦਿਹਾੜੀ ਵਧਣੀ ਚਾਹੀਦੀ ਆ, ਸਾਨੂੰ ਆਪਣੀ ਜੋ ਵੀ ਕੰਮ ਆ ਸਾਨੂੰ ਪੂਰਾ ਮਿਲਣਾ ਚਾਹੀਦਾ। ਜਿਹੜੇ ਲੋਕ ਸਾਨੂੰ ਟੌਂਟਬਾਜ਼ੀ ਕਰਦੇ, ਵਿਹਲੇ ਬੈਠੇ, ਵਿਹਲੇ ਬੈਠੇ ਆ, ਉਹ ਕੰਮ ਕੀਤਿਆਂ ਨਹੀਂ ਦੇਖਦੇ। ਇਹਨਾਂ ਨੇ ਗੰਦ ਵਿੱਚ ਜਦੋਂ ਹੱਥ ਮਾਰਦੀਆਂ ਬੀਬੀਆਂ, ਸਾਨੂੰ ਇਸ ਜੋ ਵੀ ਸਾਡੇ ਤੇ ਐਕਸ਼ਨ ਕੋਈ ਲੈਂਦਾ ਆ, ਉਹਦਾ ਸਾਨੂੰ ਇਨਸਾਫ ਦਿੱਤਾ ਜਾਵੇ। ਕਿਸੇ ਬੀਬੀ ਨੂੰ ਵੀ ਕੋਈ ਫਾਲਤੂ ਬੋਲਦਾ ਆ, ਕੋਈ ਪੰਚ, ਕੋਈ ਸਰਪੰਚ ਜਾਂ ਹੋਰ, ਉਹਦਾ ਵਿਰੋਧ ਕੀਤਾ ਜਾਵੇ। ਜਦੋਂ ਪਿੰਡ ਦੀਆਂ ਸਫਾਈਆਂ ਹੁੰਦੀਆਂ, ਉਹਨਾਂ ਨਹੀਂ ਦੇਖਦੇ। ਜੋ ਸਾਡੇ ਨਰੇਗਾ ਦੇ ਵਰਕਰ ਉਹ ਸਾਰੇ ਪੱਕੇ ਹੋਣੇ ਚਾਹੀਦੇ ਆ, ਸਾਡੇ ਬਾਰੇ ਵੀ ਸੋਚਣਾ ਚਾਹੀਦਾ ਆ। ਧੰਨਵਾਦ।
ਮੈਂ ਮੇਟ ਪੁੰਨੂ ਮਜਾਰਾ ਤੋਂ ਬਿਲੋਂਗ ਕਰਦੀ ਹਾਂ ਅਤੇ ਇੱਥੇ ਜੋ ਅਸੀਂ ਧਰਨਾ ਲਾਇਆ ਹੈ, ਸਾਰੇ ਨਰੇਗਾ ਕਰਮਚਾਰੀਆਂ ਨੇ ਇਕੱਠੇ ਹੋ ਕੇ ਧਰਨਾ ਲਾਇਆ ਕਿ ਜਿੰਨੇ ਵੀ ਨਰੇਗਾ ਵਰਕਰ ਆ ਉਹਨਾਂ ਨੂੰ ਪੱਕੇ ਕੀਤਾ ਜਾਵੇ, ਜੋ ਪਿੰਡਾਂ ਦੀ ਲੇਬਰ ਆ ਉਹਨਾਂ ਦੀ ਦਿਹਾੜੀ ਵੀ ਵਧਾਈ ਜਾਵੇ ਅਤੇ ਉਹਨਾਂ ਦੇ ਦਿਨਾਂ ਵਿੱਚ ਵੀ ਬੜ੍ਹੋਤਰੀ ਕੀਤੀ ਜਾਵੇ। ਜੋ ਮੇਟਾਂ ਹੈ ਉਹਨਾਂ ਬਾਰੇ ਵੀ ਸੋਚਿਆ ਜਾਵੇ, ਉਹਨਾਂ ਨੂੰ ਵੀ ਪੱਕੇ ਤੌਰ 'ਤੇ ਪੱਕਾ ਕੀਤਾ ਜਾਵੇ। ਕੋਈ ਵੀ ਪੰਚਾਇਤ ਆਉਂਦੀ ਆ, ਉੱਥੇ ਕਹਿੰਦੇ ਮੇਟ ਬਦਲੋ ਜੀ, ਮੇਟ ਬਦਲੋ। ਬਿਨਾਂ ਗਲਤੀ ਤੋਂ ਮੇਟਾਂ ਦੇ ਖਿਲਾਫ ਵੀ ਕੋਈ ਮਤਲਬ ਕਾਰਵਾਈ ਨਹੀਂ ਕੀਤੀ ਜਾਣੀ ਚਾਹੀਦੀ, ਉਹਨਾਂ ਦਾ ਵੀ ਹਾਂਜੀ, ਉਹਨਾਂ ਦਾ ਪੱਖ ਵਿੱਚ ਵੀ ਇਹਨਾਂ ਨੂੰ ਸਾਰਿਆਂ ਨੂੰ ਹੋਣਾ ਚਾਹੀਦਾ ਆ ਤੇ ਜੋ ਮੇਟਾਂ ਨੂੰ ਪੱਕੇ ਕੀਤਾ ਜਾਵੇ ਤੇ ਦਿਹਾੜੀ ਵਧਾਈ ਜਾਵੇ, ਜੋ ਇਹਨਾਂ ਦੇ ਦਿਨ ਵਾ ਲੇਬਰ ਦੇ ਉਹ ਵੀ ਵਧਾਏ ਜਾਣ ਜੀ।
ਹੁਣ ਦਿਹਾੜੀ ਕਿੰਨੀ ਹੈ ਜੀ?
ਹਾਂਜੀ, ਹੁਣ ਦਿਹਾੜੀ 322 ਰੁਪਏ ਆ ਜੀ।
ਕਿੰਨਾ ਚਾਹੀਦਾ ਤੁਹਾਨੂੰ? ਡਿਮਾਂਡ ਕੀ ਹੈ ਤੁਹਾਡੀ?
500 ਰੁਪਏ ਦਿਹਾੜੀ ਹੋਣੀ ਚਾਹੀਦੀ ਹੈ ਜੀ। ਹਾਂਜੀ ਜੀ।
ਮੇਟ ਦੇ?
ਹਾਂਜੀ, ਮੇਟ ਦੀ ਦਿਹਾੜੀ ਵੀ ਸੇਮ ਬਰਾਬਰ ਹੀ ਆ, ਸਾਨੂੰ ਵੀ ਉਨੇ ਦਿਨ ਮਿਲਦੇ, ਲੱਗੀ ਦਿਹਾੜੀ ਆ ਸਾਡੀ ਵੀ ਜੀ। ਸਾਨੂੰ ਰੈਗੂਲਰ ਮਿਲਣਾ ਚਾਹੀਦਾ ਹੈ। ਹਾਂਜੀ, 365 ਦਿਨ ਕੰਮ ਮਿਲਣਾ ਚਾਹੀਦਾ ਹੈ।
ਸਰਕਾਰ ਨੇ ਮੰਗ ਪੂਰਾ ਨਹੀਂ ਕੀਤਾ, ਫਿਰ ਗਾਹਾਂ ਤੁਸੀਂ ਕੀ ਕਰੋਗੇ?
ਹਾਂਜੀ, ਅਸੀਂ ਆਪਣੇ ਵਰਕਰ ਨਾਲ ਰਲ ਕੇ ਫਿਰ ਦੁਬਾਰਾ ਧਰਨਾ ਲਾਵਾਂਗੇ, ਹੋਰ ਵੀ ਵੱਡੀ ਪੱਧਰ ਤੇ ਦੁਆ ਕਰਾਂਗੇ, ਹੈ ਨਾ। ਹਾਂਜੀ, thank you, ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪਰਮ ਸਤਿਕਾਰਯੋਗ ਸਾਥੀਓ, ਬੀਬੀਓ, ਭੈਣੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਨਰੇਗਾ ਦੇ ਵਿੱਚ ਕੰਮ ਚੱਲ ਰਿਹਾ, ਕੰਮ ਬੜੇ ਜ਼ੋਰਾਂ ਨਾਲ ਚੱਲ ਰਿਹਾ ਹੈ, ਤਾਂ ਕਿ ਕੰਮ ਜਿਹੜਾ ਚੱਲਦਾ ਹੈ ਪਰ ਉਹਨਾਂ ਦੀ ਮਜ਼ਦੂਰੀ ਨਹੀਂ ਦਿੱਤੀ ਜਾਂਦੀ। ਵਿਚਾਰੇ ਕੰਮ ਕਰਦੇ ਕਰਦੇ ਥੱਕ ਜਾਂਦੇ ਆ ਤੇ ਇਹਨਾਂ ਦੀ ਲੇਬਰ ਜਿਹੜੀ ਆ ਉਹ ਬੜੀ ਘੱਟ ਮਿਲਦੀ ਆ ਔਰ ਇਹਨਾਂ ਨੂੰ ਪੈਸੇ ਵੀ ਜਿਹੜੇ ਆ ਉਹ ਬੜੇ ਘੱਟ ਆਉਂਦੇ ਜਾਂਦੇ, ਬੜੇ ਘੱਟ। ਕਈਆਂ ਦੇ ਤਾਂ ਪੈਸੇ ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਮਰੇ ਹੋਏ ਆ, ਉਹਨਾਂ ਦੇ ਪੈਸੇ ਹੀ ਨਹੀਂ ਦੇ ਰਹੇ ਆ। ਬਾਕੀ ਜਿਹੜੀਆਂ ਕੁਛ ਵਿਧਵਾ ਔਰਤਾਂ ਆ, ਇਹਨਾਂ ਦੀ ਕੋਈ ਪੈਨਸ਼ਨ ਜਿਹੜੀ ਆ ਉਹ ਵਧਾਈ ਜਾਵੇ ਤਾਂ ਬੜੀ ਖੁਸ਼ੀ ਵਾਲੀ ਗੱਲ ਆ। ਤੇ ਮੈਂ ਚਾਹੁੰਦਾ ਵੀ ਕਿ ਜੇ ਇਹਨਾਂ ਨੂੰ ਕੰਮ ਮਿਲੀ ਜਾਵੇ ਤਾਂ ਬਹੁਤ ਬੜੀ ਵਧੀਆ ਗੱਲ ਆ, ਕਿਉਂਕਿ ਵੋਟਾਂ ਲੈਣ ਵੇਲੇ ਵੀ ਸਾਰੇ ਲੋਕ ਤਿਆਰ ਹੋ ਜਾਂਦੇ ਆ, ਉਹ ਭਾਈ ਮੈਨੂੰ ਵੋਟ ਪਾਓ, ਮੈਂ ਕਾਮਯਾਬ ਤੁਹਾਡਾ ਕਰੂੰਗਾ, ਤੁਸੀਂ ਮੈਨੂੰ ਕਾਮਯਾਬ ਕਰੋ। ਇਹ ਲੋਕ ਕਾਮਯਾਬ ਕਰ ਦਿੰਦੇ ਆ, ਪਰ ਇਹਨਾਂ ਨੂੰ ਕੋਈ ਪੁੱਛਦਾ ਕਿਛਦਾ ਨਹੀਂ ਹੈਗਾ। ਮੈਂ ਚਾਹੁੰਦਾ ਵੀ ਇਹਨਾਂ ਨੂੰ ਵੀ ਪੁੱਛ ਗਿੱਛ ਜਿਹੜੀ ਹੈ ਨਾ ਇਹਨਾਂ ਦੀ ਪੂਰੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।